ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵੀਡੀਓ 'ਚ ਕਿਸਾਨ ਵੀਰੋ ਹਰੇ ਚਾਰੇ ਬਾਰੇ ਗੱਲ ਕਰਨੀ ਹੈ। ਬਰਸੀਮ ਦਾ ਹਰਾ ਚਾਰਾ, ਜਿਹੜਾ ਕਿ ਸਿਆਲਾਂ ਦੇ ਵਿੱਚ ਬਹੁਤ ਵਧੀਆ ਕੁਆਲਿਟੀ ਦਾ ਅਤੇ ਪਸ਼ੂਆਂ ਲਈ ਇੱਕ ਬੈਲੈਂਸ ਨਿਊਟ੍ਰੀਸ਼ਨ ਹੈ, ਜਿਹਦੇ ਨਾਲ ਆਪਾਂ ਚੰਗੀ ਕੁਆਲਿਟੀ ਦਾ ਦੁੱਧ ਪੈਦਾ ਕਰ ਸਕਦੇ ਹਾਂ। ਅਤੇ ਚੰਗੀ ਕੁਆਲਿਟੀ ਦਾ ਜੇ ਚਾਰਾ ਪਸ਼ੂਆਂ ਨੂੰ ਮਿਲੂਗਾ ਤਾਂ ਜਿਹੜਾ ਆਪਾਂ ਦੁੱਧ ਵਰਤਣਾ ਹੈਗਾ ਜਾਂ ਦੁੱਧ ਤੋਂ ਬਣੇ ਪਦਾਰਥ ਵਰਤਣੇ ਤਾਂ ਉਹ ਵੀ ਆਪਣੀ ਸਿਹਤ ਲਈ ਚੰਗੇ ਰਹਿਣਗੇ। ਸੋ ਬਰਸੀਮ ਦੇ ਹਰੇ ਚਾਰੇ ਦੀ ਬਿਜਾਈ ਦਾ ਜੇ ਆਪਾਂ ਗੱਲ ਕਰੀਏ ਤਾਂ ਹੁਣ ਸਹੀ ਟਾਈਮ ਚੱਲ ਰਿਹਾ। ਸਤੰਬਰ ਦੇ ਆਖਰੀ ਹਫ਼ਤੇ ਤੋਂ ਅਕਤੂਬਰ ਦਾ ਪਹਿਲਾ ਹਫ਼ਤਾ ਜਿਹੜਾ ਉਹ ਸਭ ਤੋਂ ਵਧੀਆ ਹੁੰਦਾ ਜੇ ਆਪਾਂ ਭਰਪੂਰ ਹਰਾ ਚਾਰਾ ਜੂਨ ਤੱਕ ਬਰਸੀਮ ਦਾ ਲੈਣਾ ਚਾਹੁੰਦੇ, ਕਿਉਂਕਿ ਪਹਿਲਾ ਲੋਹਾ ਜਿਹੜਾ ਇਹਦਾ, ਪਹਿਲੀ ਕਟਾਈ ਆ, ਉਹ 45-50 ਦਿਨ 'ਤੇ ਜਾ ਕੇ ਤਿਆਰ ਹੋਣਾ ਹੁੰਦਾ ਅਤੇ ਫਿਰ ਸਿਆਲਾਂ ਦੇ ਵਿੱਚ ਵਧੀਆ ਉਹਦਾ ਜਿਹੜਾ ਲੋਹਾ ਉਹ ਤਿਆਰ ਹੁੰਦੇ ਰਹਿੰਦੇ ਮਹੀਨੇ ਮਹੀਨੇ 'ਤੇ, ਅਤੇ ਪਹਿਲਾ ਲੋਹਾ ਜਿਹੜਾ ਥੋੜ੍ਹਾ ਜਿਹਾ ਲੇਟ ਤਿਆਰ ਹੁੰਦਾ। ਸੋ ਜੇ ਆਪਾਂ ਗੱਲ ਕਰੀਏ ਤਾਂ ਇਹ ਜਿਹੜੀ ਫਸਲ ਹੈ ਹਰੇ ਚਾਰੇ ਦੀ ਬਰਸੀਮ ਹੈ, ਅਤੇ ਇਹ ਦਰਮਿਆਨੀਆਂ ਤੋਂ ਭਾਰੀਆਂ ਜ਼ਮੀਨਾਂ, ਸ਼ੋਰੇ ਵਾਲੀ ਜਾਂ ਕਟਰਾਠੀ ਜ਼ਮੀਨ ਹੋਵੇ ਉੱਥੇ ਵੀ ਕਾਸ਼ਤ ਕਰ ਸਕਦੇ, ਪਰ ਬਹੁਤੀ ਹਲਕੀ ਜ਼ਮੀਨ ਦੇ ਵਿੱਚ ਇਹਦਾ ਵਾਧਾ ਜਿਹੜਾ ਹੈਗਾ ਉਹ ਪ੍ਰੋਪਰ ਨਹੀਂ ਹੁੰਦਾ। ਕਿਸਮਾਂ ਨੇ ਜਿਹੜੀਆਂ PAU Ludhiana ਵੱਲੋਂ ਦਿੱਤੀਆਂ, ਸਾਰੀਆਂ ਹੀ ਕਿਸਮਾਂ ਉੱਤਮ ਨੇ। ਚਾਰ ਕਿਸਮਾਂ ਹੁਣ ਤੱਕ ਆਈਆਂ ਨੇ ਜਿਹੜੀਆਂ 2021 ਤੱਕ ਜੇ ਆਪਾਂ ਗੱਲ ਕਰੀਏ, BL 10, BL 42, BL 43, BL 44, ਸਾਰੀਆਂ ਦਾ ਹੀ ਔਸਤ ਝਾੜ 400 ਕੁਇੰਟਲ ਪ੍ਰਤੀ ਏਕੜ ਦੇ ਹਿਸਾਬ ਨਾਲ ਹਰਾ ਚਾਰਾ ਦੇਣ ਦੀ ਸਮਰੱਥਾ ਹੈਗੀ ਹੈ। ਤਣੇ ਦੇ ਗਾਲੇ ਨੂੰ ਚਾਰੇ ਕਿਸਮਾਂ ਹੀ ਸਹਿਣ ਦੇ ਸਮਰੱਥ ਹੈ। ਜਿਹੜੀ ਲੇਟੈਸਟ ਕਿਸਮ ਆ BL 44, ਕਿਉਂਕਿ BL 10 ਬਹੁਤ ਪ੍ਰਚਲਿਤ ਹੋਈ ਸੀ ਕਿਸਾਨ ਵੀਰਾਂ 'ਚ, 1983 ਦੀ ਇਹ ਰਿਲੀਜ਼ ਕੀਤੀ ਹੋਈ ਆ। ਫਿਰ BL 42 2003 ਤੋਂ ਚੱਲਦੀ ਆ ਰਹੀ ਹੈ, BL 43 2017 'ਚ ਆਈ, BL 44 2021 'ਚ ਆਈ ਹੈ। ਅਤੇ ਇਹਨਾਂ ਕਿਸਮਾਂ 'ਚੋਂ ਕਿਸੇ ਵੀ ਕਿਸਮ ਦੀ ਤੁਸੀਂ ਚੋਣ ਕਰ ਸਕਦੇ ਆ। ਵਧੀਆ ਸਾਫ਼ ਖੇਤ ਤਿਆਰ ਕਰਕੇ ਆਪਾਂ ਅਕਤੂਬਰ ਦੇ ਪਹਿਲੇ ਹਫ਼ਤੇ ਤੱਕ ਇਹਦੀ ਬਿਜਾਈ ਕਰ ਸਕਦੇ ਹਾਂ। ਜੇ ਖੇਤਾਂ 'ਚ ਇਟਸਡ ਵਗੈਰਾ ਜਾਂ ਹੋਰ ਨਦੀਨ ਜ਼ਿਆਦਾ ਹੁੰਦੇ ਆ, ਫਿਰ ਆਪਾਂ ਇਹਨੂੰ ਅਕਤੂਬਰ ਦੇ ਦੂਜੇ ਹਫ਼ਤੇ ਤੱਕ ਲਿਜਾ ਸਕਦੇ, ਕਿਉਂਕਿ ਉਦੋਂ ਨੂੰ ਤਾਪਮਾਨ ਥੋੜ੍ਹਾ ਜਿਹਾ ਡਾਊਨ ਚਲਿਆ ਜਾਊ ਤਾਂ ਨਦੀਨ ਘੱਟ ਉੱਗਦੇ ਆ ਫਿਰ, ਜੇ ਜ਼ਿਆਦਾ ਹੀ ਸਮੱਸਿਆ ਹੈਗੀ ਤਾਂ ਐਟਸਡ ਵਗੈਰਾ ਦੀ। ਅਤੇ ਬੀਜ ਨੂੰ ਜਿਹੜਾ ਜੀਵਾਣੂ ਖਾਦ ਦਾ ਟੀਕਾ ਲਾ ਕੇ ਆਪਾਂ ਬੀਜਣਾ। ਜਿੱਥੇ ਪਹਿਲੀ ਵਾਰ ਬਰਸੀਮ ਬੀਜਣੀ ਉੱਥੇ ਤਾਂ ਬਿਲਕੁਲ ਹੀ ਜੀਵਾਣੂ ਖਾਦ ਦੇ ਟੀਕੇ ਤੋਂ ਬਿਨਾਂ ਨਹੀਂ ਬਿਜਾਈ ਆਪਾਂ ਕਰਨੀ। ਜੇ ਉਸੇ ਜਗ੍ਹਾ 'ਤੇ ਬੀਜਣੀ ਆ, ਫਿਰ ਜੇ ਪਿਛਲੇ ਸਾਲ ਤੁਸੀਂ ਜੀਵਾਣੂ ਖਾਦ ਦਾ ਟੀਕਾ ਲਾਇਆ ਸੀ ਫਿਰ ਲਾਉਣ ਦੀ ਕੋਈ ਜ਼ਰੂਰਤ ਨਹੀਂ। ਪਰ ਇੱਕ ਗੱਲ ਦਾ ਖਿਆਲ ਰੱਖੋ, ਜੇ ਤਣੇ ਦਾ ਗਾਲਾ ਵਾਰ-ਵਾਰ ਤੁਸੀਂ ਉਸੇ ਖੇਤ ਦੇ ਵਿੱਚ ਉਸੇ ਜਗ੍ਹਾ ਦੇ ਉੱਤੇ ਬਿਜਾਈ ਕਰ ਰਹੇ ਆ ਬਰਸੀਮ ਦੀ, ਤਣੇ ਦਾ ਗਾਲਾ ਪਿਛਲੇ ਸਾਲ ਸੀਗਾ, ਤਾਂ ਕਿਰਪਾ ਕਰਕੇ ਆਪਾਂ ਜਗ੍ਹਾ ਚੇਂਜ ਕਰ ਦਈਏ, ਨਹੀਂ ਤਾਂ ਫਿਰ ਇਹ ਰੋਗ ਫਿਰ ਆਉਣ ਦੇ ਜਿਹੜੇ ਹੈਗੇ ਆ ਅਸਾਰ ਰਹਿੰਦੇ ਆ।
ਜਿਹੜਾ 8 ਤੋਂ 10 ਕਿੱਲੋ ਬੀਜ ਆ ਉਹ ਪ੍ਰਤੀ ਏਕੜ ਦੇ ਹਿਸਾਬ ਨਾਲ ਸਫੀਸ਼ੀਐਂਟ ਹੁੰਦਾ, ਕਾਫੀ ਹੁੰਦਾ ਬਿਜਾਈ ਲਈ। ਅਤੇ ਬਿਜਾਈ ਕਰਨ ਦਾ ਤਰੀਕਾ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਪਾਣੀ ਛੱਡ ਕੇ ਅਤੇ ਛਿੱਟਾ ਦੇ ਦਈਏ। ਜੇ ਬਹੁਤ ਤੇਜ਼ ਹਵਾ ਚੱਲਦੀ ਹੋਵੇ ਵੀ ਆਪਾਂ ਨੂੰ ਲੱਗਦਾ ਕਿ ਬੀਜ ਨਾ ਇੱਕ ਪਾਸੇ ਇਕੱਠਾ ਹੋ ਜਾਵੇ, ਫਿਰ ਤੁਸੀਂ ਐਂ ਕਰੋ ਕਿ ਖੇਤ ਜਿਹੜਾ ਆਪਣਾ ਤਿਆਰ ਕੀਤਾ ਹੋਇਆ ਹੁੰਦਾ ਉਹਦੇ ਵਿੱਚ ਛਿੱਟਾ ਦੇ ਦਿਓ ਅਤੇ ਉਹਨੂੰ ਬੀਜ ਨੂੰ ਜਿਹੜਾ ਹੈਗਾ ਮਿਕਸ ਕਰਕੇ ਵਿੱਚ ਝਾਫਾ ਵਗੈਰਾ ਮਾਰ ਕੇ ਜਾਂ ਕਿਸੇ ਚੀਜ਼ ਨਾਲ ਵੀ ਉਹਨੂੰ ਮਿਕਸ ਕਰਕੇ ਵਿੱਚ ਅਤੇ ਫਿਰ ਉਹਨੂੰ ਜਿਹੜਾ ਹੈਗਾ ਪਾਣੀ ਤੁਸੀਂ ਛੱਡ ਸਕਦੇ ਆ। ਇੱਕ ਗੱਲ ਦਾ ਹੋਰ ਖਿਆਲ ਰੱਖੋ ਕਿ ਕਾਸਣੀ ਦਾ ਬੀਜ ਨਾ ਵਿੱਚ ਹੋਵੇ ਜਿਹੜਾ ਤੁਸੀਂ ਬੀਜ ਦੀ ਬਿਜਾਈ ਕਰਨੀ ਆ। ਇਹਦੇ ਵਾਸਤੇ ਤੁਸੀਂ ਬੀਜ ਨੂੰ ਪਹਿਲਾਂ ਪਾਣੀ 'ਚ ਡੁਬੋ ਲਓ, ਮਤਲਬ ਪਾਣੀ 'ਚ ਭਿਉਂ ਲਓ। ਜਿਹੜਾ ਕਾਸਣੀ ਦਾ ਬੀਜ ਉਹ ਹਲਕਾ ਹੁੰਦਾ, ਉੱਪਰ ਆ ਜਾਂਦਾ, ਉਹਨੂੰ ਫਿਰ ਤੁਸੀਂ ਉੱਪਰੋਂ ਸਾਈਡ 'ਤੇ ਕਰਕੇ ਬਾਹਰ ਕੱਢ ਦਿਓ ਅਤੇ ਥੱਲੇ ਵਾਲਾ ਜਿਹੜਾ ਭਾਰਾ ਚੰਗਾ ਬਰਸੀਮ ਦਾ ਬੀਜ ਆ ਉਹ ਤੁਸੀਂ ਬਿਜਾਈ ਲਈ ਵਰਤੋ। ਅਤੇ ਜਲਦੀ ਲੌ ਤਿਆਰ ਕਰਨ ਵਾਸਤੇ ਵੱਧ ਮਾਤਰਾ ਦੇ ਵਿੱਚ ਚੰਗਾ ਹਰਾ ਚਾਰਾ ਅਤੇ ਕੁਆਲਿਟੀ ਲੈਣ ਵਾਸਤੇ ਆਪਾਂ 700-800 ਗ੍ਰਾਮ ਜਿਹੜੀ ਸਰ੍ਹੋਂ ਦਾ ਬੀਜ ਵੀ ਵਿੱਚ ਮਿਲਾ ਕੇ ਅਤੇ ਉਹਦੀ ਬਿਜਾਈ ਕਰ ਸਕਦੇ ਹਾਂ। ਕਈ ਕਿਸਾਨ ਵੀਰ ਜਮੀ ਵੀ ਲਾ ਲੈਂਦੇ, 10-12 ਕਿੱਲੋ ਜਮੀ ਦਾ ਬੀਜ ਤੁਸੀਂ ਨਾਲ ਬੀਜ ਸਕਦੇ। ਪਹਿਲਾਂ ਜਮੀ ਦਾ ਛਿੱਟਾ ਦੇ ਦਿਓ, ਉਹਨੂੰ ਹਲ ਮਾਰ ਕੇ ਮਿਕਸ ਕਰ ਦਿਓ, ਉਹ ਤੋਂ ਬਾਅਦ ਬਰਸੀਮ ਦੀ ਬਿਜਾਈ ਕਰ ਦਿਓ। ਇਹਦੇ ਨਾਲ ਮਿਕਸ ਹਰਾ ਚਾਰਾ ਅਤੇ ਕੁਆਲਿਟੀ ਵਾਲਾ ਹਰਾ ਚਾਰਾ ਤਿਆਰ ਹੋ ਜਾਂਦਾ। ਜਾਂ 2-3 ਕਿੱਲੋ ਤੁਸੀਂ ਰਾਈ ਘਾਹ ਦਾ ਬੀਜ ਆ ਉਹ ਵੀ ਨਾਲ ਤੁਸੀਂ ਬਰਸੀਮ ਦੇ ਬੀਜ ਦੇ ਵਰਤ ਸਕਦੇ ਹੋ। ਬਰਸੀਮ ਦਾ ਬੀਜ ਉਨਾ ਹੀ ਆਪਾਂ 8-10 ਕਿੱਲੋ ਹੀ ਵਰਤਣਾ। ਅਤੇ ਖਾਦਾਂ ਦੀ, ਜੇ ਖਾਦਾਂ ਵੱਲ ਸਪੈਸ਼ਲ ਧਿਆਨ ਦੇਣ ਦੀ ਜ਼ਰੂਰਤ ਆ, ਆਮ ਤੌਰ 'ਤੇ ਕਿਸਾਨ ਵੀਰ ਡਾਇਆ ਪਾਉਂਦੇ ਆ ਅਤੇ ਬਰਸੀਮ ਬੀਜ ਦਿੰਦੇ ਆ। ਕਿਸਾਨ ਵੀਰੋ, ਸਲਫਰ ਦੀ ਬਹੁਤ ਜ਼ਰੂਰਤ ਹੈ ਇਸ ਹਰੇ ਚਾਰੇ ਨੂੰ, ਇੱਕ ਤਾਂ ਬਿਮਾਰੀ ਤੋਂ ਰਹਿਤ ਰੱਖਣ ਵਾਸਤੇ, ਇੱਕ ਇਹਦੇ ਵਿੱਚ ਘਾਟ ਤੋਂ ਬਚਣ ਵਾਸਤੇ, ਗਰੋਥ ਪ੍ਰੋਪਰ ਕਰਨ ਵਾਸਤੇ ਅਤੇ ਠੰਡਾਂ ਦੇ ਵਿੱਚ ਕੋਰੇ ਵਗੈਰਾ ਤੋਂ ਬਚਾਉਣ ਵਾਸਤੇ। ਸੋ ਇਹਦੇ ਵਾਸਤੇ ਤੁਸੀਂ ਸਭ ਤੋਂ ਪਹਿਲਾਂ ਤਾਂ ਰੂੜੀ ਦੀ ਖਾਦ ਪਾਓ। 1 ਏਕੜ ਮਗਰ 2 ਟਰਾਲੀਆਂ ਰੂੜੀ ਦੀ ਖਾਦ, ਮੰਨ ਲਓ ਜੇ 2 ਕਨਾਲਾਂ ਤੁਸੀਂ ਬੀਜਦੇ ਆ, ਅੱਧੀ ਕੁ ਟਰਾਲੀ ਰੂੜੀ ਦੀ ਖਾਦ ਪਾ ਲਓ ਅਤੇ ਉਹਦੇ ਵਿੱਚ ਤੁਸੀਂ ਗੱਟਾ ਕੁ ਜਿਹੜਾ ਸੁਪਰ ਦਾ ਪਾ ਦਿਓ 2 ਕਨਾਲਾਂ ਮਗਰ। ਜੇ ਏਕੜ ਆ ਤਾਂ ਫਿਰ ਤੁਸੀਂ 2 ਟਰਾਲੀਆਂ ਰੂੜੀ ਦੀਆਂ ਅਤੇ ਨਾਲ ਤੁਸੀਂ 2-2.5 ਗੱਟੇ ਸੁਪਰ ਦੇ ਪਾ ਦਿਓ ਅਤੇ ਬਿਜਾਈ ਕਰ ਦਿਓ। ਅਤੇ ਜੇ ਤੁਸੀਂ ਰੂੜੀ ਦੀ ਖਾਦ ਨਹੀਂ ਵਰਤਦੇ, ਫਿਰ ਤੁਸੀਂ 20-22 ਕਿੱਲੋ ਯੂਰੀਆ ਅਤੇ ਨਾਲ ਤੁਸੀਂ ਜਿਹੜਾ ਹੈਗਾ 3 ਗੱਟੇ, 3.5 ਗੱਟੇ ਪ੍ਰਤੀ ਏਕੜ ਦੀ ਮੈਂ ਗੱਲ ਕਰ ਰਿਹਾ। ਜੇ ਤੁਸੀਂ ਇੱਕ ਕਨਾਲ ਬੀਜਣੀ ਤਾਂ ਇਹਨੂੰ 8 'ਤੇ ਡਿਵਾਈਡ ਕਰ ਲਓ। ਅਤੇ ਇਹ ਜਿਹੜੀ ਖਾਦ ਹੈ ਜ਼ਰੂਰੀ ਹੈ। ਜੇ ਤੁਸੀਂ ਡਾਇਆ ਵੀ ਪਾਉਣੀ ਤਾਂ ਸਲਫਰ ਜਿਹੜਾ ਕੁਛ ਨਾ ਕੁਛ ਸਲਫਰ ਤੱਤ ਆ ਜਿਹੜਾ ਬਰਸੀਮ ਦੀ ਫਸਲ ਨੂੰ ਜ਼ਰੂਰ ਦਿਓ। ਥੱਲੇ ਤੁਸੀਂ ਜਿਹੜਾ ਹੈਗਾ ਬਿਜਾਈ ਟਾਈਮ ਜਿਹੜਾ ਦੇ ਸਕਦੇ ਆ। ਅਤੇ ਜਿਹੜੀ ਮੈਗਨੀਜ਼ ਦੀ ਘਾਟ ਵਾਸਤੇ, ਮੈਗਨੀਜ਼ ਦੀ ਘਾਟ ਇਹਨੂੰ ਜਿਹੜੀ ਹੈਗੀ ਆ ਬਰਸੀਮ ਦੀ ਫਸਲ ਨੂੰ ਕਈ ਵਾਰ ਆ ਜਾਂਦੀ ਹੈ ਕਿਸਾਨ ਵੀਰੋ, ਤਾਂ ਉਹਦੇ ਵਿੱਚ ਜਿਹੜਾ ਹੈਗਾ ਸਲੇਟੀ ਰੰਗ ਦੇ ਇਹਦੇ ਪੱਤੇ ਆ ਉਹ ਹੋ ਜਾਂਦੇ, ਵਾਧਾ ਰੁਕ ਜਾਂਦਾ ਅਤੇ ਕਈ ਵਾਰ ਪੱਤੇ ਸੁੱਕ ਵੀ ਜਾਂਦੇ ਆ ਅਤੇ ਗੁਲਾਬੀ ਤੋਂ ਭੂਰੇ ਰੰਗ ਦੇ ਹੋ ਜਾਂਦੇ, ਪੱਤਾ ਛਾਣਨੀ ਛਾਣਨੀ ਹੋ ਜਾਂਦਾ। ਸੋ ਇੱਥੇ ਜਿਹੜਾ 0.5% ਤੁਸੀਂ ਮੈਗਨੀਜ਼ ਸਲਫੇਟ ਆ ਉਹ ਅੱਧਾ ਪਰਸੈਂਟ ਦਾ ਮਤਲਬ 1 ਕਿਲੋ ਮੈਗਨੀਜ਼ ਸਲਫੇਟ ਨੂੰ 200 ਲੀਟਰ ਪਾਣੀ ਦੇ ਵਿੱਚ ਦੋ ਕੁ ਸਪਰੇਆਂ ਹਫ਼ਤੇ ਹਫ਼ਤੇ 'ਤੇ ਕਰ ਸਕਦੇ। ਜਦੋਂ ਦੂਜਾ ਕੁ ਪਾਣੀ ਲੱਗ ਜੇ ਨਾ, ਉਦੋਂ ਬਾਅਦ ਬਿਜਾਈ ਤੋਂ ਬਾਅਦ ਦੂਜਾ ਕੁ ਪਾਣੀ ਜਦੋਂ ਲੱਗ ਜੇ, ਦੂਜਾ ਤੀਜਾ, ਥੋੜ੍ਹੀ ਜਿਹੀ ਜਦੋਂ 2 ਕੁ ਇੰਚ ਹੋ ਜਾਵੇ ਫਸਲ, ਤਾਂ ਉਸ ਟਾਈਮ 'ਤੇ ਫਸਲ ਕਈ ਵਾਰ ਨਿਸ਼ਾਨੀਆਂ ਦਿਖਾਉਣ ਲੱਗ ਪੈਂਦੀ। ਹੋ ਸਕਦਾ ਤੁਸੀਂ ਵੀਡੀਓ 'ਚ ਵੀ ਦੇਖ ਪਾ ਰਹੇ ਹੋ ਮੈਗਨੀਜ਼ ਦੀ ਘਾਟ ਦੀਆਂ ਨਿਸ਼ਾਨੀਆਂ, ਕਿ ਜਿਹਦੇ ਵਿੱਚ ਤੁਹਾਨੂੰ ਦੱਸਿਆ ਜਿਵੇਂ ਪਹਿਲਾਂ ਕਿ ਵਿਚਕਾਰਲੇ ਤਣੇ ਦੇ ਵਿਚਕਾਰੋਂ ਜਿਹੜਾ ਹੈਗਾ ਸਲੇਟੀ ਤੋਂ ਪੀਲੇ ਰੰਗ ਦੇ ਹੋ ਕੇ ਜਿਹੜੇ ਪੱਤੇ ਸੁੱਕ ਜਾਂਦੇ ਆ ਅਤੇ ਪੱਤੇ ਦੇ ਆਲੇ ਦੁਆਲੇ ਦਾ ਹਿੱਸਾ ਜਾਂ ਨੋਕ ਹੈ ਅਤੇ ਜਿਹੜਾ ਤੀਜਾ ਹਿੱਸਾ ਪੱਤਾ ਉਹ ਮੁੱਢੋਂ ਹਰਾ ਰਹਿੰਦਾ ਅਤੇ ਬਾਕੀ ਜਿਹੜਾ ਹੈਗਾ ਪੱਤਾ ਉਹ ਰੰਗ ਬਦਲ ਜਾਂਦਾ, ਛਾਨਣੀ ਛਾਨਣੀ ਹੋ ਜਾਂਦਾ, ਗੁਲਾਬੀ ਤੋਂ ਭੂਰੇ ਰੰਗ ਦਾ ਹੋ ਜਾਂਦਾ। ਆਮ ਤੌਰ 'ਤੇ ਇਹ ਮੈਗਨੀਜ਼ ਦੀ ਘਾਟ ਹੀ ਜਿਹੜੀ ਨਜ਼ਰ ਆਉਂਦੀ। ਜਦੋਂ ਤੁਹਾਨੂੰ ਪਤਾ ਲੱਗੇ ਨਾ ਸਲੇਟੀ ਲਾਲ ਗੁਲਾਬੀ ਜਿਹਾ ਹੋ ਰਿਹਾ, ਤਾਂ ਮੈਗਨੀਜ਼ ਦੀ ਸਪਰੇਅ ਜਿਹੜੀ ਹੈਗੀ ਲਾਜ਼ਮੀ ਉਸ ਟਾਈਮ 'ਤੇ ਕਰ ਦਿਓ। ਹਫ਼ਤੇ ਹਫ਼ਤੇ 'ਤੇ ਦੋ ਸਪਰੇਆਂ ਕਰ ਦਿਓ, ਤਾਂ ਇਹਦੇ ਨਾਲ ਜਿਹੜਾ ਹੈਗਾ ਵਾਧਾ ਪ੍ਰੋਪਰ ਫਸਲ ਦਾ ਹੋਣ ਲੱਗ ਪੈਂਦਾ। ਅਤੇ ਪਹਿਲਾ ਪਾਣੀ ਹੈ ਜਿਹੜਾ ਤੁਸੀਂ ਜਿਵੇਂ ਬਿਜਾਈ ਟਾਈਮ ਭਰ ਕੇ ਅਤੇ ਫਿਰ ਬਿਜਾਈ ਕਰਦੇ ਹਾਂ ਖੇਤ ਭਰ ਕੇ, ਅਤੇ ਉਦੋਂ ਬਾਅਦ ਪਹਿਲਾ ਪਾਣੀ ਆ ਤੁਸੀਂ ਜਿਹੜਾ ਹਲਕੀਆਂ ਜ਼ਮੀਨਾਂ 4-5 ਦਿਨ 'ਤੇ ਲਾ ਦਿਓ ਅਤੇ ਭਾਰੀਆਂ ਜ਼ਮੀਨਾਂ 'ਚ 7-8 ਦਿਨ 'ਤੇ ਜਿਹੜਾ ਪਹਿਲਾ ਪਾਣੀ ਆ ਉਹ ਥੋੜ੍ਹਾ ਜਿਹਾ ਜਲਦੀ ਲਾਉਣਾ ਪੈਂਦਾ। ਉਦੋਂ ਬਾਅਦ ਫਿਰ ਤੁਸੀਂ ਜਿਹੜਾ ਜਿਵੇਂ ਹੁਣ ਟੈਂਪਰੇਚਰ ਅੱਪ ਜਾ ਰਿਹਾ ਅਕਤੂਬਰ ਦੇ ਮਹੀਨੇ ਦੇ ਵਿੱਚ ਜਾਂ ਨਵੰਬਰ ਦੇ ਅੱਧ ਤੱਕ 8-10 ਦਿਨਾਂ ਬਾਅਦ ਪਾਣੀ ਛੱਡ ਦਿਓ ਅਤੇ ਉਦੋਂ ਬਾਅਦ ਜਿਵੇਂ ਜਿਵੇਂ ਟੈਂਪਰੇਚਰ ਡਾਊਨ ਜਾਈ ਜਾਂਦਾ, ਫਿਰ ਤੁਸੀਂ 10 ਦਿਨ ਤੋਂ ਲੈ ਕੇ 2 ਹਫ਼ਤੇ ਦੇ ਗੈਪ ਦੇ ਉੱਤੇ ਪਾਣੀ ਦੇ ਸਕਦੇ ਆ। ਪਰ ਇਹ ਜਿਹੜੀ ਗੱਲ ਮਤਲਬ ਗੱਲ ਦਾ ਖਿਆਲ ਰੱਖੋ, ਲਾਜ਼ਮੀ ਬਣਾਓ ਕਿ ਪਾਣੀ ਆਪਾਂ ਖਾਸ ਤੌਰ 'ਤੇ ਜਿਵੇਂ ਕੋਰੇ ਵਾਲੇ ਦਿਨ ਹੁੰਦੇ ਜਾਂ ਬਹੁਤ ਜ਼ਿਆਦਾ ਤਾਪਮਾਨ ਡਾਊਨ ਜਾਂਦਾ, ਉਦੋਂ ਜਿਹੜਾ ਹੈਗਾ ਜ਼ਰੂਰਤ ਅਨੁਸਾਰ ਪਾਣੀ ਜ਼ਰੂਰ ਲਾਉਂਦੇ ਰਹੋ। ਕਈ ਵਾਰ ਆਪਾਂ ਕਹਿ ਦਿੰਦੇ ਕਿ ਠੰਡ ਪੈ ਰਹੀ, ਪਾਣੀ ਦੀ ਜ਼ਰੂਰਤ ਨਹੀਂ, ਪਾਣੀ ਦੀ ਘਾਟ ਨਹੀਂ ਆਉਣੀ ਚਾਹੀਦੀ। ਕਈ ਵਾਰ ਉਹਦੇ ਨਾਲ ਜਿਹੜੀ ਫਸਲ ਆ ਉਹਦਾ ਵਾਧਾ ਜਿਹੜਾ ਹੈਗਾ ਉਹ ਰੁਕ ਜਾਂਦਾ। ਅਤੇ ਇਹ ਤੋਂ ਬਾਅਦ ਫਿਰ ਆਪਾਂ ਨਿਰਭਰ ਕਰਦਾ ਕਿ ਉਹਦੇ ਵਿੱਚ ਕਿਸੇ ਕਿਸਮ ਦਾ ਕੋਈ ਕੀੜਾ ਮਕੌੜਾ ਜਾਂ ਕਿਸੇ ਕਿਸਮ ਦਾ ਕੋਈ ਬਿਮਾਰੀ, ਜਿਵੇਂ ਮੁੱਢਾਂ ਦਾ ਗਾਲਾ ਪੈਂਦਾ, ਤਾਂ ਇਹ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਕਿ ਜੇ ਤਣੇ ਦਾ ਗਾਲਾ ਪੈ ਰਿਹਾ ਤਾਂ ਫਿਰ ਉਸ ਖੇਤ ਦੇ ਵਿੱਚ ਉਹ ਖੇਤ ਬਦਲ ਦਿਓ, ਉਸ ਜਗ੍ਹਾ ਦੇ ਉੱਤੇ ਇਸ ਸੀਜ਼ਨ ਦੇ ਵਿੱਚ ਫਿਰ ਬਰਸੀਮ ਨਾ ਬੀਜੋ, ਫਿਰ ਤਣੇ ਦੇ ਗਾਲੇ ਤੋਂ ਬਚਤ ਰਹਿ ਸਕਦੀ। ਬਾਕੀ ਸੁੰਡੀ ਜੇ ਥੋੜ੍ਹਾ ਬਹੁਤਾ ਕੀੜਾ ਮਕੌੜਾ ਤਾਂ ਕੋਸ਼ਿਸ਼ ਕਰੋ ਕਿ ਕੀਟਨਾਸ਼ਕਾਂ ਦੀ ਵਰਤੋਂ ਕਿਸਾਨ ਵੀਰੋ ਆਪਾਂ ਘੱਟ ਤੋਂ ਘੱਟ ਇਹਦੇ ਵਿੱਚ ਕਰੀਏ, ਕਿਉਂਕਿ ਉਹੀ ਆਪਾਂ ਪਸ਼ੂਆਂ ਨੂੰ ਪਾਉਣਾ ਹੁੰਦਾ ਅਤੇ ਉਦੋਂ ਬਾਅਦ ਫਿਰ ਆਪਾਂ ਉਹਦਾ ਦੁੱਧ ਜਿਹੜਾ ਹੈਗਾ ਖੁਦ ਵਰਤਣਾ ਹੁੰਦਾ। ਅਤੇ ਕੋਸ਼ਿਸ਼ ਕਰੋ ਕਿ ਆਪਾਂ ਬਿਨਾਂ ਕਿਸੇ ਕੀਟਨਾਸ਼ਕ ਦੀ ਵਰਤੋਂ ਦੇ ਵਗੈਰਾ ਪੈਂਦੀ ਤਾਂ ਨਿੰਮ ਦੇ ਘੋਲ ਇਸ ਤਰ੍ਹਾਂ ਦੀ ਕੋਈ ਸਪਰੇਅ ਕਰ ਸਕਦੇ ਹਾਂ। ਸੋ ਹੋਰ ਕੋਈ ਸਵਾਲ ਹੋਵੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਸ਼ੁਕਰੀਆ ਜੀ।